ਬੋਲੋ ਬੋਲੋ, ਤੁਸੀਂ ਸ਼ੁਰੂ ਕਰੋ।
ਦੇਖੋ,
ਇੱਕ ਜਣਾ ਸਵਾਲ ਕਰ ਲਓ।
ਅੱਜ ਸਿੱਖ ਇੰਟਰਨੈਸ਼ਨਲ
ਹਾਂਜੀ ਹਾਂਜੀ ਹਾਂਜੀ, ਬੋਲੋ ਤੁਸੀਂ, ਬੋਲੋ ਤੁਸੀਂ।
ਇੰਟਰਨੈਸ਼ਨਲ ਸਿੱਖ ਫੈਡਰੇਸ਼ਨ ਵੱਲੋਂ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਉੱਤੇ ਵਿਚਾਰ ਗੋਸ਼ਟੀ ਜਿਹੜੀ ਹੈ ਉਹ ਕਰਵਾਈ ਜਾ ਰਹੀ ਹੈ ਤੇ ਉਹਦੇ 'ਚ ਮੈਂ ਭਾਗ ਲੈਣ ਵਾਸਤੇ ਪਹੁੰਚਿਆ। ਇਹ ਨਰੋਲ ਨੌਜਵਾਨਾਂ ਦਾ ਪ੍ਰੋਗਰਾਮ ਹੈ। ਸਿੱਖ ਨੌਜਵਾਨਾਂ ਨੇ ਇਕੱਠੇ ਹੋ ਕੇ ਪੰਜਾਬ ਦੇ ਵਿੱਚ ਪੰਜ ਵਿਚਾਰ ਗੋਸ਼ਟੀਆਂ ਜਿਹੜੀਆਂ ਕਰਾਉਣ ਦਾ ਫੈਸਲਾ ਕੀਤਾ ਹੈ ਤੇ ਇਹ ਤੀਜੀ ਵਿਚਾਰ ਗੋਸ਼ਟੀ ਹੈ। ਇਹਦੇ ਵਿੱਚ ਪੰਥਕ ਮਸਲਿਆਂ ਦੇ ਉੱਤੇ ਵਿਦਵਾਨਾਂ ਵੱਲੋਂ ਚਰਚਾ ਕੀਤੀ ਜਾਂਦੀ ਹੈ ਔਰ ਨੌਜਵਾਨ ਜਿਹੜੇ ਵੱਡੀ ਗਿਣਤੀ 'ਚ ਸੁਣਦੇ ਆ, ਸਮਝਦੇ ਆ। ਤੇ ਪੰਜ ਜਿਹੜੀਆਂ ਨੇ ਇਹ ਵਿਚਾਰ ਗੋਸ਼ਟੀਆਂ ਇੰਟਰਨੈਸ਼ਨਲ ਸਿੱਖ ਫੈਡਰੇਸ਼ਨ ਵੱਲੋਂ ਜਿਹੜੀਆਂ ਉਹ ਕੀਤੀਆਂ ਜਾਣੀਆਂ। ਇਹ ਤੀਸਰੀ ਜਿਹੜੀ ਆ ਗੋਸ਼ਟੀ ਹੈ ਔਰ ਇਹਦੇ ਵਿੱਚ ਮੈਂ ਭਾਗ ਲੈਣ ਵਾਸਤੇ ਅੱਜ ਪਹੁੰਚਿਆ ਤੇ ਵਾਹਿਗੁਰੂ ਕਿਰਪਾ ਕਰੇ, ਇਹਨਾਂ ਨੌਜਵਾਨਾਂ ਨੂੰ ਹਿੰਮਤ ਬਖਸ਼ੇ, ਇਸੇ ਤਰ੍ਹਾਂ ਹੀ ਗੋਸ਼ਟੀਆਂ, ਸੈਮੀਨਾਰ ਪੰਥ ਦੇ ਭਲੇ ਲਈ, ਪੰਜਾਬ ਦੇ ਭਲੇ ਲਈ ਇਹ ਕਰਦੇ ਰਹਿਣ ਤੇ ਅਸੀਂ ਕੁਛ ਨਾ ਕੁਛ ਇਹਦੇ ਵਿੱਚੋਂ ਕੱਢ ਸਕਾਂਗੇ।
ਸਿੰਘ ਸਾਹਿਬ, ਕੱਲ ਵਿਰਸਾ ਸਿੰਘ ਵਲਟੋਹਾ ਨੇ ਪ੍ਰੈਸ ਕਾਨਫਰੰਸ ਕਰਕੇ ਕਾਫੀ ਤੱਥ ਪੇਸ਼ ਕਰਕੇ ਇਹ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਕਿ ਤੁਸੀਂ
ਉਹ ਛੱਡੋ ਜੀ, ਮੈਂ ਉਹਨਾਂ ਦੇ ਖਿਲਾਫ ਬੋਲਦਾ, ਉਹ ਮੇਰੇ ਖਿਲਾਫ ਬੋਲਦੇ ਆ। ਗੈਰ ਜਿਹੜੇ ਸਿੱਖ ਵਿਰੋਧੀ ਜਿਹੜੇ ਨੇ ਉਹ ਤਮਾਸ਼ਾ ਵੇਖਦੇ ਨੇ। ਜੇ ਉਹ ਸਿਆਣੇ ਨਹੀਂ ਬਣਦੇ, ਘੱਟੋ ਘੱਟ ਮੈਂ ਹੀ ਸਿਆਣਾ ਬਣ ਜਾਂਦਾ। ਛੱਡੋ ਪਰੇ, ਛੱਡੋ ਇਸ ਮਸਲੇ ਨੂੰ।
ਤੁਸੀਂ ਅਕਾਲ ਤਖਤ ਸਾਹਿਬ ਨੇ ਕਿਹਾ ਕਿ ਜਿਹੜੇ ਫੈਸਲੇ ਬੰਦ ਕਮਰੇ 'ਚ ਰਹਿ ਜਾਂਦੇ, ਇਹਦਾ ਕੀ ਮਤਲਬ ਹੈ?
ਮੈਨੂੰ ਬੜਾ ਦੁੱਖ ਲੱਗਿਆ ਜੀ। ਮੈਨੂੰ ਕੀ, ਦੁਨੀਆ ਦੇ ਹਰ ਸਿੱਖ ਨੂੰ ਦੁੱਖ ਲੱਗਿਆ ਜਦੋਂ ਮਾਨਯੋਗ ਸਿੰਘ ਸਾਹਿਬ ਨੇ ਕਿਹਾ ਕਿ ਸ੍ਰੀ ਅਕਾਲ ਤਖਤ ਸਾਹਿਬ ਦੀਆਂ ਹੱਦਾਂ ਜਿਹੜੀਆਂ ਨੇ, ਮੈਨੂੰ ਅੱਜ ਪਤਾ ਲੱਗਿਆ ਕਿ ਉਹ ਚਾਰ ਦੀਵਾਰੀ ਦੇ ਅੰਦਰ ਹੀ ਹੈ। ਹਰ ਸਿੱਖ ਦੀ ਇਸ ਬਿਆਨ ਦੇ ਨਾਲ ਜਿਹੜੀ ਆ ਉਹ ਆਤਮਾ ਜਿਹੜੀ ਆ ਦੁਖੀ ਹੋਈ ਹੈ ਕਿ ਅਸੀਂ ਤਾਂ ਵਿਸ਼ਵ ਵਿਆਪੀ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦਾ ਜਿਹੜਾ ਘੇਰਾ ਦੇਖਦੇ ਸੀ।
ਸਿਆਸੀ ਦਬਾਅ ਸਮਝਦੇ ਹੋ ਇਹਦਾ ਮਤਲਬ ਤੁਸੀਂ ਅਕਾਲ ਤਖਤ ਸਾਹਿਬ ਤੇ?
ਕੋਈ ਹੋਣਾ ਹੀ ਹੈ ਜਿਹੜਾ ਉਹਨਾਂ ਨੇ ਕਿਹਾ ਜੀ।
ਸਿੰਘ ਸਾਹਿਬ, ਇਹ ਸਵਾਲ ਵਾਰ-ਵਾਰ ਚੱਕਿਆ ਜਾ ਰਿਹਾ ਕਿ ਚਰਨਜੀਤ ਸਿੰਘ ਚੰਨੀ ਦੇ ਵਿਆਹ ਵਿੱਚ ਤੁਸੀਂ
ਉਹ ਛੱਡੋ, ਬਹੁਤ ਵਾਰ ਇਹਦੇ ਤੇ ਮੈਂ ਇਹਦੇ ਤੇ ਮੈਂ ਬਹੁਤ ਵਾਰ ਜਿਹੜਾ ਹੈ ਬੋਲ ਦਿੱਤਾ ਹੈ।
ਉਹਦਾ ਮਜਬੂਰੀ
ਮੈਨੂੰ ਲੱਗਦਾ ਕਿ ਹੁਣ ਤਾਂ ਉਹ ਜਿਵੇਂ ਗੰਨੇ ਚੋਂ ਰਸ ਨਹੀਂ ਨਿਕਲ ਜਾਂਦਾ, ਇਸ ਗੱਲ ਚੋਂ ਸਾਰਾ ਰਸ ਹੀ ਖਤਮ ਹੋ ਗਿਆ।
ਤੁਸੀਂ ਆਪਣੇ ਇੱਕ ਮਿੰਟ, ਇੱਕ ਮਿੰਟ ਹੁਣ ਭਾਈ, ਯਾਰ ਨਹੀਂ ਕਰਾਂਦੇ। ਇੱਕ ਮਿੰਟ ਯਾਰ, ਸੁਖਚੈਨ, ਇੱਕ ਮਿੰਟ। ਕਾਰਜਕਾਲ ਦੇ ਵਿੱਚ ਇਹ ਮਹਿਸੂਸ ਕੀਤਾ ਕਿ ਸਿਆਸੀ ਦਬਾਅ ਕਦੀ?
ਮੈਂ ਕਦੇ ਨਹੀਂ ਮੰਨਿਆ ਜੀ। ਉਹ ਲੱਖ ਹੋਵੇ, ਜੇ ਮੰਨ ਲਏ ਤਾਂ ਹੈਗਾ, ਜੇ ਨਾ ਮੰਨੇ ਤਾਂ ਕੋਈ ਦਬਾਅ ਨਹੀਂ।
ਸਾਹਿਬ, ਸੁਖਬੀਰ ਬਾਦਲ ਨੇ ਆਪਣੀ ਸਜ਼ਾ ਜਿਹੜੀ ਸੀ ਉਹ ਪੂਰੀ ਕਰ ਲਈ ਸੀ, ਲੱਗਦਾ ਕਿਤੇ ਨਾ ਕਿਤੇ ਕੋਈ ਕਮੀ ਰਹਿ ਗਈ ਹੈ, ਕਿਉਂਕਿ ਉਹਨੂੰ ਚਿੱਠੀ ਵੀ ਅਕਾਲ ਤਖਤ ਸਾਹਿਬ ਤੋਂ ਮਿਲ ਗਈ ਸੀ ਸਜ਼ਾ।
ਉਹ ਤਾਂ ਤੁਸੀਂ ਹੁਕਮਨਾਮਾ ਪੜ੍ਹ ਲਓ ਨਾ, ਤੁਹਾਨੂੰ ਆਪ ਹੀ ਪਤਾ ਲੱਗ ਜੂ ਕਿਹੜੀਆਂ ਮੱਦਾਂ ਜਿਹੜੀਆਂ ਮੰਨੀਆਂ ਗਈਆਂ, ਕਿਹੜੀਆਂ ਨਹੀਂ ਮੰਨੀਆਂ ਗਈਆਂ।
ਨਹੀਂ, ਉਹ 2 2 2 ਸਤੰਬਰ ਦਾ ਹੁਕਮਨਾਮਾ 7 ਨਵੰਬਰ ਤੋਂ ਲਾਗੂ ਹੁੰਦਾ।
ਬੋਲੋ ਬੋਲੋ, ਤੁਸੀਂ ਸ਼ੁਰੂ ਕਰੋ।
ਦੇਖੋ,
ਇੱਕ ਜਣਾ ਸਵਾਲ ਕਰ ਲਓ।
ਅੱਜ ਸਿੱਖ ਇੰਟਰਨੈਸ਼ਨਲ
ਹਾਂਜੀ, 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 ਬੋਲੋ ਤੁਸੀਂ, ਬੋਲੋ ਤੁਸੀਂ।
ਇੰਟਰਨੈਸ਼ਨਲ ਸਿੱਖ ਫੈਡਰੇਸ਼ਨ ਵੱਲੋਂ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਉੱਤੇ ਵਿਚਾਰ ਗੋਸ਼ਟੀ ਜਿਹੜੀ ਹੈ ਉਹ ਕਰਵਾਈ ਜਾ ਰਹੀ ਹੈ ਤੇ ਉਹਦੇ 'ਚ ਮੈਂ ਭਾਗ ਲੈਣ ਵਾਸਤੇ ਪਹੁੰਚਿਆ। ਇਹ ਨਿਰੋਲ ਨੌਜਵਾਨਾਂ ਦਾ ਪ੍ਰੋਗਰਾਮ ਹੈ। ਸਿੱਖ ਨੌਜਵਾਨਾਂ ਨੇ ਇਕੱਠੇ ਹੋ ਕੇ ਪੰਜਾਬ ਦੇ ਵਿੱਚ ਪੰਜ ਵਿਚਾਰ ਗੋਸ਼ਟੀਆਂ ਜਿਹੜੀਆਂ ਕਰਾਉਣ ਦਾ ਫੈਸਲਾ ਕੀਤਾ ਹੈ ਤੇ ਇਹ ਤੀਜੀ ਵਿਚਾਰ ਗੋਸ਼ਟੀ ਹੈ। ਇਹਦੇ ਵਿੱਚ ਪੰਥਕ ਮਸਲਿਆਂ ਦੇ ਉੱਤੇ ਵਿਦਵਾਨਾਂ ਵੱਲੋਂ ਚਰਚਾ ਕੀਤੀ ਜਾਂਦੀ ਹੈ ਔਰ ਨੌਜਵਾਨ ਜਿਹੜੇ ਵੱਡੀ ਗਿਣਤੀ 'ਚ ਸੁਣਦੇ ਆ, ਸਮਝਦੇ ਆ। ਤੇ ਪੰਜ ਜਿਹੜੀਆਂ ਨੇ ਇਹ ਵਿਚਾਰ ਗੋਸ਼ਟੀਆਂ ਇੰਟਰਨੈਸ਼ਨਲ ਸਿੱਖ ਫੈਡਰੇਸ਼ਨ ਵੱਲੋਂ ਜਿਹੜੀਆਂ ਉਹ ਕੀਤੀਆਂ ਜਾਣੀਆਂ। ਇਹ ਤੀਸਰੀ ਜਿਹੜੀ ਆ ਗੋਸ਼ਟੀ ਹੈ ਔਰ ਇਹਦੇ ਵਿੱਚ ਮੈਂ ਭਾਗ ਲੈਣ ਵਾਸਤੇ ਅੱਜ ਪਹੁੰਚਿਆ ਤੇ ਵਾਹਿਗੁਰੂ ਕਿਰਪਾ ਕਰੇ, ਇਹਨਾਂ ਨੌਜਵਾਨਾਂ ਨੂੰ ਹਿੰਮਤ ਬਖਸ਼ੇ, ਇਸੇ ਤਰ੍ਹਾਂ ਹੀ ਗੋਸ਼ਟੀਆਂ, ਸੈਮੀਨਾਰ ਪੰਥ ਦੇ ਭਲੇ ਲਈ, ਪੰਜਾਬ ਦੇ ਭਲੇ ਲਈ ਇਹ ਕਰਦੇ ਰਹਿਣ ਤੇ ਅਸੀਂ ਕੁਛ ਨਾ ਕੁਛ ਇਹਦੇ ਵਿੱਚੋਂ ਕੱਢ ਸਕਾਂਗੇ।
ਸਿੰਘ ਸਾਹਿਬ, ਕੱਲ ਵਿਰਸਾ ਸਿੰਘ ਵਲਟੋਹਾ ਨੇ ਪ੍ਰੈਸ ਕਾਨਫਰੰਸ ਕਰਕੇ ਕਾਫੀ ਤੱਥ ਪੇਸ਼ ਕਰਕੇ ਇਹ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਕਿ ਤੁਸੀਂ
ਉਹ ਛੱਡੋ ਜੀ, ਮੈਂ ਉਹਨਾਂ ਦੇ ਖਿਲਾਫ ਬੋਲਦਾ, ਉਹ ਮੇਰੇ ਖਿਲਾਫ ਬੋਲਦੇ ਆ। ਗੈਰ ਜਿਹੜੇ ਸਿੱਖ ਵਿਰੋਧੀ ਜਿਹੜੇ ਨੇ ਉਹ ਤਮਾਸ਼ਾ ਵੇਖਦੇ ਨੇ। ਜੇ ਉਹ ਸਿਆਣੇ ਨਹੀਂ ਬਣਦੇ, ਘੱਟੋ ਘੱਟ ਮੈਂ ਹੀ ਸਿਆਣਾ ਬਣ ਜਾਂਦਾ। ਛੱਡੋ ਪਰੇ, ਛੱਡੋ ਇਸ ਮਸਲੇ ਨੂੰ।
ਫਿਰ ਤੁਸੀਂ ਅਕਾਲ ਤਖਤ ਸਾਹਿਬ ਨੂੰ ਕਿਹਾ ਕਿ ਜਿਹੜੇ ਫੈਸਲੇ ਬੰਦ ਕਮਰੇ 'ਚ ਰਹਿ ਜਾਂਦੇ, ਇਹਦਾ ਕੀ ਮਤਲਬ ਹੈ?
ਮੈਨੂੰ ਬੜਾ ਦੁੱਖ ਲੱਗਿਆ ਜੀ। ਮੈਨੂੰ ਕੀ, ਦੁਨੀਆ ਦੇ ਹਰ ਸਿੱਖ ਨੂੰ ਦੁੱਖ ਲੱਗਿਆ ਜਦੋਂ ਮਾਨਯੋਗ ਸਿੰਘ ਸਾਹਿਬ ਨੇ ਕਿਹਾ ਕਿ ਸ੍ਰੀ ਅਕਾਲ ਤਖਤ ਸਾਹਿਬ ਦੀਆਂ ਹੱਦਾਂ ਜਿਹੜੀਆਂ ਨੇ, ਮੈਨੂੰ ਅੱਜ ਪਤਾ ਲੱਗਿਆ ਕਿ ਉਹ ਚਾਰ ਦੀਵਾਰੀ ਦੇ ਅੰਦਰ ਹੀ ਹੈ। ਹਰ ਸਿੱਖ ਦੀ ਇਸ ਬਿਆਨ ਦੇ ਨਾਲ ਜਿਹੜੀ ਆ ਆਤਮਾ ਜਿਹੜੀ ਆ ਦੁਖੀ ਹੋਈ ਹੈ ਕਿ ਅਸੀਂ ਤਾਂ ਵਿਸ਼ਵ ਵਿਆਪੀ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦਾ ਜਿਹੜਾ ਘੇਰਾ ਦੇਖਦੇ ਸੀ।
ਸਿਆਸੀ ਦਬਾਅ ਸਮਝਦੇ ਹੋ ਇਹਦਾ ਮਤਲਬ ਤੁਸੀਂ ਅਕਾਲ ਤਖਤ ਸਾਹਿਬ ਤੇ?
ਕੋਈ ਹੋਣਾ ਹੀ ਹੈ ਜਿਹੜਾ ਉਹਨਾਂ ਨੇ ਕਿਹਾ ਜੀ।
ਸਿੰਘ ਸਾਹਿਬ, ਇਹ ਸਵਾਲ ਵਾਰ-ਵਾਰ ਚੱਕਿਆ ਜਾ ਰਿਹਾ ਕਿ ਚਰਨਜੀਤ ਸਿੰਘ ਚੰਨੀ ਦੇ ਵਿਆਹ ਵਿੱਚ ਤੁਸੀਂ
ਉਹ ਛੱਡੋ, ਬਹੁਤ ਵਾਰ ਇਹਦੇ ਤੇ ਮੈਂ ਇਹਦੇ ਤੇ ਮੈਂ ਬਹੁਤ ਵਾਰ ਜਿਹੜਾ ਹੈ ਬੋਲ ਦਿੱਤਾ ਹੈ।
ਉਹਦਾ ਮਜਬੂਰੀ
ਮੈਨੂੰ ਲੱਗਦਾ ਕਿ ਹੁਣ ਤਾਂ ਉਹ ਜਿਵੇਂ ਗੰਨੇ ਚੋਂ ਰਸ ਨਹੀਂ ਨਿਕਲ ਜਾਂਦਾ, ਇਸ ਗੱਲ ਚੋਂ ਸਾਰਾ ਰਸ ਹੀ ਖਤਮ ਹੋ ਗਿਆ।
ਤੁਸੀਂ ਆਪਣੇ ਇੱਕ ਮਿੰਟ, ਇੱਕ ਮਿੰਟ, ਹੁਣ ਭਾਈ ਸ਼ੁਰੂ ਨਹੀਂ ਕਰਾਂਦੇ।
ਸੁਖਚੈਨ, ਇੱਕ ਮਿੰਟ, ਇੱਕ ਮਿੰਟ।
ਕਾਰਜਕਾਲ ਦੇ ਵਿੱਚ ਇਹ ਮਹਿਸੂਸ ਕੀਤਾ ਕਿ ਸਿਆਸੀ ਦਬਾਅ ਕਦੀ?
ਮੈਂ ਕਦੇ ਨਹੀਂ ਮੰਨਿਆ ਜੀ। ਉਹ ਲੱਖ ਹੋਵੇ, ਜੇ ਮੰਨ ਲਏ ਤਾਂ ਹੈਗਾ, ਜੇ ਨਾ ਮੰਨੇ ਤਾਂ ਕੋਈ ਦਬਾਅ ਨਹੀਂ।
ਸਾਹਿਬ, ਸੁਖਬੀਰ ਬਾਦਲ ਨੇ ਆਪਣੀ ਸਜ਼ਾ ਜਿਹੜੀ ਸੀ ਉਹ ਪੂਰੀ ਕਰ ਲਈ ਸੀ, ਲੱਗਦਾ ਕਿਤੇ ਨਾ ਕਿਤੇ ਕੋਈ ਕਮੀ ਰਹਿ ਗਈ ਹੈ, ਕਿਉਂਕਿ ਉਹਨੂੰ ਚਿੱਠੀ ਵੀ ਅਕਾਲ ਤਖਤ ਸਾਹਿਬ ਤੋਂ ਮਿਲ ਗਈ ਸੀ ਸਜ਼ਾ।
ਉਹ ਤਾਂ ਤੁਸੀਂ ਹੁਕਮਨਾਮਾ ਪੜ੍ਹ ਲਓ ਨਾ, ਤੁਹਾਨੂੰ ਆਪ ਹੀ ਪਤਾ ਲੱਗ ਜੂ ਕਿਹੜੀਆਂ ਮੱਦਾਂ ਜਿਹੜੀਆਂ ਮੰਨੀਆਂ ਗਈਆਂ, ਕਿਹੜੀਆਂ ਨਹੀਂ ਮੰਨੀਆਂ ਗਈਆਂ।
ਨਹੀਂ, ਉਹ 2 ਦਸੰਬਰ ਦਾ ਹੁਕਮਨਾਮਾ 7 ਨਵੰਬਰ ਨੂੰ ਲਾਗੂ ਹੁੰਦਾ।